ਆ ਦੋਸੋ ਕੱਲ ਰਾਤੀ ਮੈਂ ਭਾਈ ਭੋਲਾ ਮੁੱਸੇਵਾਲਾ ਜੀ ਜਾਨੀ ਸਿੱਧੂ ਮੁੱਸੇਵਾਲੇ ਦੇ ਪੁੱਤਰ ਜੀ ਵੀ ਮੈਂ ਵੀਡੀਓ ਦੇਖ ਰਿਆ ਸੀਗਾ ਪਰ ਉਹਨਾਂ ਨੇ ਕਿਹਾ ਸੀ ਮੈਨੂੰ ਪਰੇਸ਼ਾਨ ਕੀਤਾ ਜਾ ਰਿਹਾ ਪ੍ਰਸ਼ਾਸਨ ਵੱਲੋਂ ਕਿਉਂਕਿ ਉਹਨਾਂ ਨੇ ਘਾਟ ਰਿਹਾ ਸ਼ੋਕੀਤ ਨੇ ਜਨਮ ਲਿਆ ਹੈ ਦੁਬਾਰੇ ਫਿਰ ਸੱਚੇ ਪਾਤਸ਼ਾਹ ਦੀ ਕਿਰਪਾ ਕੀਤੀ ਹੈ ਇਹ ਦੁਨੀਆ ਦਾ ਚਹੇਤਾ ਪੰਜਾਬ ਦਾ ਮਾਣ ਪੰਜਾਬੀ ਦਾ ਰਾਖਾ ਸਿੱਧੂ ਮਸੇਵਾਲਾ ਵਾਪਸ ਆਇਆ ਸੀ ਇਹ ਮੰਨੇ ਆ ਪਰ ਬੇਹੱਦ ਖੁਸ਼ੀ ਹੈ ਦੁਨੀਆ ਦੇ ਵਿੱਚ ਕਿਉਂਕਿ ਜਿਸ ਪ੍ਰਕਾਰ ਉਸਨੇ ਪੰਜਾਬੀ ਪੰਜਾਬੀ ਅਦਾ ਔਰ ਪੰਜਾਬ ਦਾ ਨਾ ਚੱਕਿਆ ਸੀਗਾ ਧਮਾ ਪਾਤੀਆਂ ਸੀ ਦੁਨੀਆ ਵਿੱਚ ਲੇਕਿਨ ਕੁਝ ਲੋਕਾਂ ਨੂੰ ਇਹ ਹਜਮ ਨਹੀਂ ਹੋਇਆ ਸੀ ਕਿਉਂਕਿ ਉਸ ਦੇ ਕਾਰਨ ਦੇ ਖਿਲਾਫ ਵੀ ਬਹੁਤ ਕੁਝ ਕਹਿ ਦਿੰਦੇ ਸਨ ਜੋ ਮਨ ਚੇਤ ਚਾਹੁੰਦਾ ਸੀ ਚਾਹੇ ਕੋਈ एसवाईएल ਦਾ ਮੁੱਦਾ ਸੀ ਚਾਹੇ ਬਹੁਤ ਸਾਰੇ ਮੁੱਦਿਆਂ 'ਤੇ ਆ ਵੀ ਗਾਣਿਆਂ ਦੇ ਰਾਹੀ بے ਬਾਕ ਸੀ ਉਹਨਾਂ ਨੇ ਆਪ ਦਾ ਪ੍ਰਤੀਕਰਮ ਦਿੱਤਾ بے ਬਾਕੀ ਦੇ ਨਾਲ ਲੇਕਿਨ ਤੁਹਾਨੂੰ ਪਤਾ ਹੈ ਕਿ ਚੜਦੇ ਜਿਹੜੇ ਸੂਰਜ ਹੁੰਦੇ ਐ ਉਹ ਸਰਕਾਰਾਂ ਨੂੰ ਤੇ ਦੁੱਕੇ ਰੁਕਾਉਂਦੇ ਨਹੀਂ ਐ ਬੜਾ ਪਿਆਰਾ ਸੱਜਣ ਸੀ ਔਰ ਮੈਂ ਸਮਝਦਾ ਕਿ ਅੱਜ ਮਾਤਾ ਜੀ ਚਰਨਕੌਰ ਨੇ ਜਿਸ ਪ੍ਰਕਾਰ ਦਲੇਰੀ ਦੇ ਨਾਲ ਇਹ ਵੀ ਇੱਕ ਅੋ ਜ ਨਾ ਰੋਲ ਮਾਡਲ ਬਣ ਕੇ ਨੇ ਦੁਨੀਆ ਦੇ ਅੰਦਰ ਕੀ ਦਲੇਰੀ ਦੇ ਨਾਲ ਗ੍ਰਿਸ਼ਤਾ ਦੇ ਨਾਲ ਫਿਰ ਤਖੜੇ ਹੋ ਕੇ ਸੱਚੇ ਪਾਤਸ਼ਾਹ ਦਾ ਅਸ਼ੀਰਵਾਦ ਲੈ ਕੇ ਇਹ ਇੱਕ ਅੱਜ ਸਿਰੇ ਚੜਾਇਆ ਕਿਉਂਕਿ ਅੱਜ ਦੋਵਾਂ ਜਾਣਿਆਂ ਨੂੰ ਜਿਉਣ ਦਾ ਇੱਕ ਮਕਸਦ ਮਿਲ ਗਿਆ ਉਹ ਡੇਦੀ ਮਰ ਰਹੇ ਸਨ ਦਿੱਲੀ ਉਹ ਮੇਰਾ خیال ਰੱਬ ਨੂੰ ਕੋਸ ਦੇ ਹੋਣੇ ਉਡੀਕ ਦੇ ਹੋਣਿਆ ਵੀ ਰੱਬਾ ਸਾਨੂੰ ਲੈ ਜਾਂਦਾ ਸਾਡਾ ਪੁੱਤ ਕਿਉਂ ਲੈ ਜਾਂਦਾ ਬਈ ਯਾਦ ਹੈ ਜੇ ਦਿਨੋ ਸਿੱਧੂ ਦੀ ਮੌਤ ਹੋਈ ਤੇ ਮਾਤਾ ਨੇ ਸੇਰੇ ਬੰਨੇ ਸਾਡੀ ਭੈਣ ਜੀ ਹੋਣਾ ਨੇ ਚਰਨ ਕੌਰ ਜੀ ਨੇ ਸਿੱਧੂ ਦੇ ਮਾਤਾ ਜੀ ਨੇ ਸੇਰੇ ਰੱਖੇ ਉਹ ਮੈਨੂੰ ਸ਼ਬਦ ਯਾਦ ਆਇਆ ਚੁੱਮ ਚੁੱਮ ਰੱਖਾਂ ਨੀ ਮੈਂ ਕਲਗੀ ਜੁਝਾਰ ਦੀ ਯਾਦ ਹੋਣਾ ਸਾਡੇ ਗੁਰੂਆਂ ਦਾ ਉਦੋਂ ਸ਼ਬਦ ਸੁਣਦੇ ਹੁੰਦੇ ਆ ਤਾਂ ਅੱਖਾਂ ਚੋਂ ਪਾਣੀ ਆ ਜਾਂਦੇ ਆ ਕਿ ਮਾਵਾਂ ਨੂੰ ਕਿੰਨੀ ਆਸ ਹੁੰਦੀ ਆ ਆਪਣੇ ਪੁੱਤਾਂ ਦੀ ਕਿ ਮੈਂ ਇਹ ਕਲਗੀ ਲਾਉਂਗੀ ਤੇ ਇਹਦੇ ਸੇਰੇ ਬੰਨੂਗੀ ਸੋ ਜਿਹੜਾ ਰਵਈਆ ਕਹਿੰਦੇ ਕੀ ਹੋਣੇ ਸਾਨੂੰ ਦੱਸੋ ਆਈਵੀਐਫ ਵਾਲਾ ਸਰਟੀਫਿਕੇਟ ਦਿਓ ਤੁਸੀਂ ਓਲੰਘਣਾ ਕੀਤੀ ਐ ਨਹੀਂ ਮੰਦੀ ਉਹ ਸ਼ਰਮ ਕਰੋ ਪੰਜਾਬ ਸਰਕਾਰ ਸ਼ਰਮ ਕਰੋ ਮੁੱਖ ਮੰਤਰੀ ਸਾਹਿਬ ਇਹ ਇਹ ਕੰਮ ਕਰਨ ਨੂੰ ਇਹ ਸਮਾਂ ਮਿਲਿਆ ਪਹਿਲੀ ਗੱਲ ਤਾਂ ਉਸ ਪਰਿਵਾਰ ਦੇ ਕਿਸੇ ਨੂੰ ਜਾਣਾ ਹੀ ਨਹੀਂ ਚਾਹੀਦਾ ਕੁਝ ਅੱਜ ਉਹਨਾਂ ਦੇ ਘਰੇ ਇੱਕ ਖੁਸ਼ੀ ਆਈ ਹੈ ਤੇ ਅਸੀਂ ਖੁਸ਼ੀ ਦੇ ਵਿੱਚ ਵੀ ਖਲਲ ਮਚਾਉਣਾ ਚਾਹੁੰਨੇ ਆ ਕਲਰ ਮਨੋ ਮਚੋਣਾ ਚੋਣੇ ਕੋਈ ਸਮਾਂ ਹੁੰਦਾ ਹੈ ਜੇ ਪੁੱਛ ਪੜਤਾਲ ਵੀ ਕਰਨੀ ਹੈ ਕੋਈ ਮਹੀਨਾ 2 ਮਹੀਨੇ ਨੂੰ ਕਰ ਲਿਓ ਔਰ ਮੈਂ ਕਹਾਂਦਾ ਭੋਲਾ ਮੁਸੇ ਬਾਬਾ ਜੀ ਉਹ ਕਿਸੇ ਨਿਯਮ ਦੀ ਉਲੰਘਣਾ ਨਹੀਂ ਕਰਦਾ ਉਹ ਇੱਕ ਫੌਜੀ ਵਿਅਕਤੀ ਹੈ ਉਹਨੇ ਬਾਰਡਰ ਤੇ ਸੇਵਾ ਕੀਤੀ ਹੈ ਠੀਕ ਹੈ ਅਗਰ ਸਰਕਾਰਾਂ ਦੇ ਖਿਲਾਫ ਬੋਲਦਾ ਆਪਦੇ ਪੁੱਤਰ ਦਾ ਇਨਸਾਫ ਲੈਣ ਵਾਸਤੇ ਤਾਂ ਤੁਹਾਨੂੰ ਉਹ ਗੱਲ ਭੌਂਦੀ ਨਹੀਂ ਹੈ ਆਪਦੇ ਪੁੱਤਰ ਦਾ ਇਨਸਾਫ ਲੈਣ ਵਾਸਤੇ ਉਹ ਭਾਪਾਲੇ ਖਿਲਾਫ ਬੋਲਦਾ ਹੈ ਉਹ ਗੈਂਗਸਟਰਾਂ ਵੀ ਇੰਟਰਵਿਊ ਹਤੇ ਸਵਾਲ ਚੱਕਦਾ ਹੈ ਏਰਾ ਮਤਲਬ ਇਹ ਨਹੀਂਗਾ ਕਿ ਹੁਣ ਤੁਹਾਨੂੰ ਇਹ ਲੱਗਦਾ ਵੀ ਮੌਕਾ ਖਿਆਇਆ ਤੇ ਇਹਨੂੰ ਉਲਝਾ ਲਓ ਤੇ ਇਹਨੂੰ ਦੱਬ ਲਓ ਨਾ ਉਹ ਦਬਿਆ ਨਾ ਕਦੇ ਦਬਣਾ ਨਾ ਦੁਨੀਆ ਨੇ ਦਬਣ ਦੇਣਾ ਸੋ ਇਹ ਗਲਤ ਰਿਵਾਜ ਨਾ ਪਾਓ ਪਰ ਹਾਂ ਉਸੇ ਕਾਇਦੇ ਕਾਨੂੰਨ ਵੀ ਦੇਖਣੇ ਹੋਏ ਉਹਰਾ ਸਮਾ ਆ ਜੂਗਾ 2 ਮਹੀਨਿਆਂ ਨੂੰ ਦੇਖ ਲਿਓ ਤੁਹਾਨੂੰ ਦਿਖਾ ਦੇਗਾ ਪਰ ਉਹਨਾਂ ਨੂੰ ਡਰਾਉਣ ਤੇ ਇਸ ਤਰ੍ਹਾਂ ਦਾ ਕੰਮ ਨਾ ਕਰੋ ਜਲੀਲ ਨਾ ਕਰੋ ਉਹਨਾਂ ਦੀ ਖੁਸ਼ੀ ਦੇ ਵਿੱਚ ਖਲਣਾ ਨਾ ਪਾਓ ਔਰ ਮੈਂ ਤੁਹਾਨੂੰ ਦੱਸ ਦੇਣਾ ਚਾਹਣਾ ਜਿਹੜੇ ਕਰਮਚਾਰੀ ਭਰਾ ਸਾਡੇ ਅਫਸਰ ਸਹਿਬਾਨ ਨੇ ਤੁਹਾਨੂੰ ਵੀ ਸ਼ਰਮ ਹੋਣੀ ਚਾਹੀਦੀ ਹੈ ਕਿ ਮਾੜਾ ਮੋਟਾ ਤਾਂ ਲਿਆ ਕਰੋ ਯਾਰ ਇਹ ਕਿਸੇ ਦਾ ਤੁਹਾਡੇ ਦਾ ਨਵਾ ਹੈ ਕਮ ਸੇ ਕਮ ਇਹ ਕਹਦੇ ਹੋ ਜੀ ਅਸੀਂ ਜਾਏ ਨਾ ਜਾਓ ਕੋਈ ਰੱਬ ਨੂੰ ਜਾਣ ਦੇਣੀ ਹੈ ਕੱਲ ਨੂੰ ਤੁਹਾਡੇ ਘਰੇ ਵੀ ਇਹੋ ਜੀ ਘਟਨਾ ਵਾਪਰ ਸਕਦੀ ਹੈ ਔਰ ਕਿਸੇ ਨੇ ਵੀ ਅਗਰ ਸਿੱਧੂ ਮੂਸੇਵਾਲੇ ਦੇ ਪਰਿਵਾਰ ਨਾਲ ਜ਼ਾਸਤੀ ਕਰਨ ਕਰਦੀ ਕੋਸ਼ਿਸ਼ ਕੀਤੀ ਇੱਟ ਨਾਲ ਇੱਟ ਖੜਕਾ ਦੇਾਂਗੇ ਪਰ ਪੂਰੀ ਦੁਨੀਆ ਦੇ ਬੈਠੇ ਪੰਜਾਬੀਆਂ ਨੇ ਕੋਡੀਆਂ ਸਰਕਾਰਾਂ ਪਲਟਾ-ਪਟਾ ਕੇ ਪਾਸੇ ਮਾਰਨੀਆਂ ਚਾਹੇ ਉਹ ਭਾਵੇਂ ਪਾਪਾ ਦੀ ਸਰਕਾਰ ਹੋਵੇ ਤੇ ਭਾਵੇਂ ਮੁੱਖ ਮੰਤਰੀ ਸਾਹਿਬ ਤੁਹਾਡੀ ਸਰਕਾਰ ਹੋਵੇ ਔਰ ਇੰਨਾ ਹੀ ਮੈਂ ਜਣੇ ਅਸੀਂ ਭੋਲੇ ਬਾਈ ਦੇ ਪਿੱਛੇ ਸਾਰਾ ਪੰਜਾਬ ਖੜਾ ਹੈ ਔਰ ਅਸੀਂ ਜਾਨ ਲਾ ਦੇਵਾਂਗੇ ਲੇਕਿਨ ਉਹਨਾਂ ਦੇ ਪਰਿਵਾਰ ਨੂੰ ਹੱਥ ਨਹੀਂ ਆਉਂਦਿਆਂਗੇ ਬਸ ਇੰਨੀ ਜਾਣਕਾਰੀ ਦੇਣੀ ਸੀ ਇਸ ਵੀਡੀਓ ਦੇ ਰਾਹੀਂ ਤੇ ਸਾਰੇ ਪੰਜਾਬੀ ਤਖੜੇ ਰਹੋ ਅਗਰ ਇਸ ਤਰ੍ਹਾਂ ਦੀ ਕੋਈ ਗੱਲ ਹੁੰਦੀ ਹੈ ਤੇ ਆਪਾਂ ਹਿੱਕ ਠੋਕੇ ਸਭ ਕੁਝ ਪੁੱਲਪਲਾ ਕੇ ਉਸ ਪਰਿਵਾਰ ਦਾ